ਕਪੂਰ ਲਿਖਦਾ, ਕਹਿੰਦਾ ਕਿਸੇ ਨਾ ਗਰੀਬ ਪਰਿਵਾਰ ਦੇ ਅੰਦਰ ਨਾ ਉਹਨਾਂ ਦਾ ਬੱਚਾ ਬਿਮਾਰ ਸੀ। ਬਿਮਾਰ ਕੀ ਸੀ? ਕਹਿੰਦੇ ਨੇ ਜੀ ਉਹਦੇ ਨਾ ਸਿਰ ਵਿੱਚ ਰਸੌਲੀ ਸੀ। ਤੇ ਜਦੋਂ ਸਿਰ 'ਚ ਰਸੌਲੀ ਸੀ, ਬੜੇ ਡਾਕਟਰਾਂ ਕੋਲ ਗਏ, ਲੇਕਿਨ ਕਿਧਰੋਂ ਵੀ ਉਹਦਾ ਇਲਾਜ ਹੋਣ ਦੀ ਕੋਈ ਸੰਭਾਵਨਾ ਨਹੀਂ ਬਣੀ। ਡਾਕਟਰਾਂ ਜਵਾਬ ਦੇ ਦਿੱਤਾ। ਘਰ ਵਿੱਚ ਆ ਗਏ ਤੇ ਪਤੀ ਕਹਿੰਦਾ ਹੈ, ਪਤਨੀ ਨੂੰ ਕਹਿੰਦਾ ਵੀ ਹੁਣ ਤੇ ਸਾਡੇ ਪੁੱਤਰ ਨੂੰ ਕੋਈ ਨਾ ਚਮਤਕਾਰ ਹੀ ਬਚਾ ਸਕਦਾ ਤੇ ਬਚਣ ਦੀ ਕੋਈ ਹੁਣ ਆਸ ਹੈ ਨਹੀਂ ਹੈ। ਜਿਸ ਬੱਚੇ ਦੇ ਸਿਰ ਵਿੱਚ ਰਸੌਲੀ ਸੀ, ਉਹਦੀ ਛੋਟੀ ਭੈਣ ਸੁਣਦੀ ਸੀ ਪਈ। ਉਹ ਉੱਠੀ, ਆਪਣੀ ਬੁਗਨੀ ਤੋੜੀ, ਗੁੱਲਕ ਜਿਹਨੂੰ ਕਹਿੰਦੇ ਨੇ, ਗੁੱਲਕ ਤੋੜੀ, ਜਿੰਨੇ ਪੈਸੇ ਬਣੇ, ਅਜੇ ਚਾਰ ਕੁ ਸਾਲ ਦੀ ਹੈ, ਕੋਈ ਬਹੁਤ ਵੱਡੀ ਨਹੀਂ ਹੈ, ਆਪਣੀ ਮੁੱਠੀ 'ਚ ਪੈਸੇ ਲਏ ਤੇ ਦੌੜ ਕੇ ਕੈਮਿਸਟ ਵਾਲੇ ਕੋਲ ਚਲੀ ਗਈ। ਹੁਣ ਉਹਨੇ ਜਾ ਕੇ ਕੈਮਿਸਟ ਵਾਲੇ ਨੂੰ ਆਵਾਜ਼ ਲਗਾਈ। ਹੁਣ ਬੱਚੀ ਛੋਟੀ ਹੈ, ਉਹਦੇ ਕਾਊਂਟਰ ਤੱਕ ਵੀ ਨਹੀਂ ਪਹੁੰਚੀ। ਉਹਨੇ ਆਪਣੀ ਕੁਰਸੀ ਤੋਂ ਉੱਠ ਕੇ ਵੇਖਿਆ ਵੀ ਕੌਣ ਹੈ ਥੱਲੇ। ਚਾਰ ਸਾਲ ਦੀ ਬੱਚੀ ਖੜੀ ਵੇਖ ਕੇ ਪੁੱਛਿਆ ਵੀ ਬੇਟਾ ਕਿਵੇਂ? ਉਹਨੇ ਆਖਿਆ ਜੀ ਮੈਂ ਚਮਤਕਾਰ ਲੈਣ ਆਈ ਹਾਂ, ਮੈਨੂੰ ਚਮਤਕਾਰ ਦਿਓ। ਅੱਛਾ, ਉਸ ਕੈਮਿਸਟ ਵਾਲੇ ਦਾ ਭਰਾ ਕਾਰਲਟਨ ਜੋ ਨਿਊਰੋ ਸਰਜਨ ਸੀ, ਉਹ ਅਚਾਨਕ ਹੀ ਉੱਥੇ ਬੈਠਾ ਸੀਗਾ। ਉਹਨੇ ਕਿਹਾ ਚਮਤਕਾਰ ਇਹ ਕੀ ਹੁੰਦਾ ਹੈ? ਉਹਨੇ ਕਿਹਾ ਮੈਨੂੰ ਨਹੀਂ ਪਤਾ, ਮੇਰਾ ਭਰਾ ਬਿਮਾਰ ਹੈ, ਉਹਦੇ ਸਿਰ 'ਚ ਰਸੌਲੀ ਹੈ, ਡਾਕਟਰਾਂ ਜਵਾਬ ਦੇ ਦਿੱਤਾ ਤੇ ਮੇਰੇ ਪਾਪਾ ਕਹਿੰਦੇ ਨੇ ਵੀ ਇਹਨੂੰ ਹੁਣ ਕੋਈ ਚਮਤਕਾਰ ਹੀ ਠੀਕ ਕਰ ਸਕਦਾ, ਤੁਸੀਂ ਮੈਨੂੰ ਚਮਤਕਾਰ ਦੇ ਦਿਓ। ਨਿਊਰੋ ਸਰਜਨ ਡਾਕਟਰ ਉੱਠਿਆ, ਉਹਨੇ ਆਣ ਕੇ ਬੇਟੀ ਨੂੰ ਵੇਖਿਆ, ਉਹਨੇ ਕਿਹਾ ਬੱਚਾ ਤੂੰ ਚਮਤਕਾਰ ਕਿੰਨੇ ਦਾ ਲੈਣਾ ਹੈ? ਕਹਿੰਦੀ ਮੈਨੂੰ ਨਹੀਂ ਪਤਾ, ਮੇਰੀ ਗੁੱਲਕ 'ਚ ਜਿੰਨੇ ਪੈਸੇ ਸੀ ਮੈਂ ਸਾਰੇ ਦੇ ਸਾਰੇ ਗੁੱਲਕ ਤੋੜ ਕੇ ਲੈ ਆਈ ਹਾਂ। ਉਹਨੇ ਕਿਹਾ ਕਿੰਨੇ ਕੁ ਹੋਣਗੇ? ਉਹਨੇ ਗਿਣੇ, ਕਹਿੰਦਾ ਇੱਕ ਡਾਲਰ ਤੇ ਬਾਰਾਂ ਸੈਂਟ ਬਣੇ, ਇੱਕ ਡਾਲਰ ਤੇ ਬਾਰਾਂ ਸੈਂਟ ਬਣੇ, ਕੁਝ ਪਿੰਨੀਆਂ ਵੀ ਹੋਣਗੀਆਂ ਨਾਲ। ਉਹਨੇ ਕਿਹਾ ਇਹ ਨੇ। ਉਹ ਕਹਿੰਦੇ ਤੂੰ ਇਹਨੂੰ ਕੋਲ ਰੱਖ, ਮੈਨੂੰ ਆਪਣੇ ਘਰ ਲੈ ਜਾ। ਨਿਊਰੋ ਸਰਜਨ ਡਾਕਟਰ ਉਹਦੇ ਘਰ ਗਿਆ, ਬੱਚੇ ਨੂੰ ਵੇਖਿਆ, ਹਸਪੀਟਲ ਲੈ ਕੇ ਗਏ, ਇਲਾਜ ਕੀਤਾ, ਬੱਚਾ ਠੀਕ ਹੋ ਗਿਆ। ਬੱਚਾ ਠੀਕ ਹੋ ਗਿਆ। ਜਦੋਂ ਪਰਿਵਾਰ ਵਾਲਿਆਂ ਨੇ ਪੁੱਛਿਆ ਵੀ ਡਾਕਟਰ ਸਾਹਿਬ ਇਹ ਤੁਹਾਡੀ ਫੀਸ? ਕਹਿੰਦੇ ਇਸ ਆਪਰੇਸ਼ਨ ਦੀ ਕੋਈ ਫੀਸ ਨਹੀਂ ਹੈ, ਇਹਦੀ ਫੀਸ ਤਾਰ ਦਿੱਤੀ ਹੈ। ਉਹਨੇ ਕਿਹਾ ਕਿੰਨੇ? ਉਹਨੇ ਕਿਹਾ ਇੱਕ ਭੈਣ ਦੇ ਮਨੁੱਖਤਾ ਦੇ ਉੱਪਰ ਬਣੇ ਵਿਸ਼ਵਾਸ ਨੇ।
ਉਹਨੇ ਤਾਰ ਦਿੱਤੀ ਹੈ। ਇੱਕ ਭੈਣ ਦੇ ਵੱਲੋਂ ਆਪਣੇ ਭਰਾ ਦੇ ਲਈ ਦਿਲੋਂ ਕੀਤੀ ਅਰਦਾਸ ਨੇ ਤਾਰ ਦਿੱਤੀ ਹੈ। ਡਾਕਟਰ ਕਾਲਟਨ ਨੇ ਇੱਕ ਰੁਪਈਆ ਵੀ ਨਹੀਂ ਲਿਆ, ਬੱਚਾ ਠੀਕ ਹੋ ਗਿਆ। ਜਿਹੜੇ ਮਦਦ ਕਰਨ ਵਾਲੇ ਹੁੰਦੇ ਨੇ ਸਾਧ ਸੰਗਤ, ਉਹ ਨਾ ਜਾਣਦਿਆਂ ਹੋਇਆਂ ਵੀ ਕਿਸੇ ਦੀ ਮਦਦ ਕਰ ਦਿੰਦੇ ਨੇ। ਜਿਹਨੇ ਨਹੀਂ ਕਰਨੀ, ਉਹ ਜਾਣਦਿਆਂ ਹੋਇਆਂ ਵੀ ਨਹੀਂ ਕਰਦਾ। ਅਸੀਂ ਕਿੰਨਾ ਚੋਂ ਹਾਂ?